ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਕਿਸਾਨਾਂ ਦੇ ਕਮੈਂਟ ਆਏ ਸੀ ਵੀਰਾਂ ਦੇ ਵੀ ਵੀਰੇ ਦੋ ਖਾਲ ਕਿਉਂ ਪਾਏ ਹੋਏ ਨੇ? ਤਾਂ ਵੀਰਾਂ ਨੂੰ ਮੈਂ ਦੱਸਦਾ ਵੀਰੇ, ਆਹ ਖਾਲ ਸਿਰਫ ਆਪਣਾ ਦਸ ਕੁ ਕਰਮ ਦਾ ਟੋਟਾ ਹੀ ਆ ਕਿਆਰੀ ਤੱਕ, ਇੱਕੇ ਖਾਲ ਆ ਆਪਣੇ ਖੇਤ ਦੇ ਵਿੱਚ। ਕਿਉਂਕਿ ਬਹੁਤ ਵੀਰ ਕਹਿੰਦੇ ਸੀਗੇ ਵੀਰੇ ਪਾਈਪਲਾਈਨ ਪਾ ਦਿਓ, ਤਾਂ ਇਹ ਵੀਰੇ ਆਪਣਾ ਸਿਰਫ ਦਸ ਕਰਮ ਦਾ ਖਾਲ ਹੈ, ਉਹ ਦੂਜੀ ਮੋਟਰ ਦਾ, ਤੇ ਨਾਲ ਹੀ ਉਹਦੇ ਪਿਛਲੇ ਪਾਸੇ ਕੋਈ ਪੰਜ ਕੁ ਕਰਮ ਦਾ ਖਾਲ ਪਰਾਂ ਹੋਣਾ। ਤੇ ਹੁਣ ਕਿਸਾਨ ਵੀਰੋ, ਗੱਲ ਆਪਾਂ ਇਹ ਕਰਨੀ ਹੈਗੀ ਵੀ ਜਿਹੜੀ PR ਇੱਕ ਸੌ ਛੱਬੀ ਹੈ, ਇਹਦੇ 'ਚ ਇੱਕ ਬਹੁਤ ਮੈਂ ਤੁਹਾਨੂੰ ਦੱਸਦਾ ਜਿਹੜਾ ਮੇਰਾ ਤਜਰਬਾ ਤਿੰਨ ਚਾਰ ਸਾਲ ਦਾ। ਮੈਂ ਕਿਸਾਨ ਵੀਰੋ ਇਹਦੇ ਲਈ ਇੱਕ ਵੀਡੀਓ ਸਪੈਸ਼ਲ ਪਿਛਲੇ ਸਾਲ ਵੀ ਪਾਈ ਸੀ, ਇਸ ਸਾਲ ਵੀ ਪਾ ਰਿਹਾ, ਕਿਉਂਕਿ ਇਹ ਬਹੁਤ ਵੱਡੇ ਰਕਬੇ ਦੇ ਵਿੱਚ ਪੰਜਾਬ ਦੇ ਵਿੱਚ ਲੱਗੀ ਹੋਈ ਹੈ ਤੇ ਇਹਦੇ ਇੱਕ ਗੁਣ ਹੈ, ਖਾਸ ਗੁਣ ਵੀ ਕਹਿ ਸਕਦੇ ਹੋ ਤੁਸੀਂ, ਔਗਣ ਵੀ ਕਹਿ ਸਕਦੇ ਹੋ। ਇਹਦਾ ਜਿਹੜਾ ਲਾਸਟ ਪਾਣੀ ਆ ਕਿਸਾਨ ਵੀਰੋ, ਉਹਦੀ ਮੈਨੇਜਮੈਂਟ ਬਹੁਤ ਜ਼ਿਆਦਾ ਦੇਖਭਾਲ ਨਾਲ ਆਪਾਂ ਨੂੰ ਕਰਨੀ ਪੈਂਦੀ ਆ, ਬਹੁਤ ਜ਼ਿਆਦਾ ਸੰਜਮ ਨਾਲ, ਕਿਉਂਕਿ ਜੇਕਰ ਤੁਸੀਂ ਪਹਿਲਾਂ ਪਾਣੀ ਬੰਦ ਕਰਤਾ ਤਾਂ ਇਹਦਾ ਨੁਕਸਾਨ ਹੋ ਸਕਦਾ। ਜੇ ਤੁਸੀਂ ਜ਼ਿਆਦਾ ਲੇਟ ਤੱਕ ਪਾਣੀ ਲਾਈ ਗਏ ਤਾਂ ਤੁਹਾਡੀ ਵਾਢੀ ਦਾ ਨੁਕਸਾਨ ਹੋ ਸਕਦਾ। ਤਾਂ ਕਿਸਾਨ ਵੀਰੋ, ਤੁਸੀਂ ਮੇਰੀ ਪਹਿਲੀ ਗੱਲ ਤਾਂ ਇਹ ਨੋਟ ਕਰੋ ਵੀ ਤੁਸੀਂ ਜਦੋਂ ਵੀ ਪਾਣੀ ਬੰਦ ਕਰਨਾ, ਸਵਾਲ ਪੁੱਛਣੇ ਬੰਦ ਕਰੋ। ਤਾਂ ਤੁਸੀਂ ਪਹਿਲਾਂ ਤਾਂ ਆਪਣਾ ਖੇਤ ਚੁਣੋ ਵੀ ਤੁਹਾਡਾ ਖੇਤ ਕਿਹੇ ਜਿਹੇ ਢੰਗ ਦਾ, ਕਿਹੇ ਜਿਹੀ ਉਹਦੇ 'ਚ ਮਿੱਟੀ ਹੈ, ਕਿੰਨੇ ਦਿਨਾਂ ਤੱਕ ਉਹ ਗਿੱਲ ਰੱਖਦਾ। ਤੇ ਦੂਜੇ ਨੰਬਰ ਤੇ ਕਿਸਾਨ ਵੀਰੋ ਗੱਲ ਆ ਜਾਂਦੀ ਵੀ PR ਇੱਕ ਸੌ ਛੱਬੀ ਕਿਸਮ ਆ ਜਿਹੜੀ ਦੂਜੀਆਂ ਵੈਰਾਈਟੀਆਂ ਨਾਲੋਂ ਵੱਖ ਹੈ। ਉਹ ਕਿਉਂ ਆ ਕਿਸਾਨ ਵੀਰੋ? ਕਿਉਂਕਿ ਇਹ ਪਾਣੀ ਇਹਦਾ ਨਾੜ ਹਰਾ ਜ਼ਿਆਦਾ ਰਹਿੰਦਾ, ਇਹ ਪਾਣੀ ਖਿੱਚਦੀ ਹੈ। ਵੀ ਜੇਕਰ ਮੰਨ ਕੇ ਚਲੋ ਤੁਸੀਂ ਪੂਸਾ ਵੈਰਾਈਟੀ ਜਾਂ ਕੋਈ ਹੋਰ ਅਦਰ ਵੈਰਾਈਟੀ ਦਾ ਪਾਣੀ ਆ ਜਿਹੜਾ ਵੀਹ ਦਿਨ ਪਹਿਲਾਂ ਕਿਤੇ ਪੰਦਰਾਂ ਦਿਨ ਪਹਿਲਾਂ, ਕਿਉਂਕਿ ਇਹ ਵਾਹਣਾਂ ਦੇ ਹਿਸਾਬ ਨਾਲ ਹੁੰਦਾ, ਖੇਤਾਂ ਦੇ ਹਿਸਾਬ ਨਾਲ ਹੁੰਦਾ, ਤਾਂ ਕਿਸਾਨ ਵੀਰੋ ਇਹਦਾ ਪਾਣੀ ਉਦੋਂ ਪੰਜ ਦਿਨ ਲੇਟ ਬੰਦ ਕਰੋ। ਇਹ ਮੈਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ, ਇਸ ਸਾਲ ਵੀ, ਕਿਉਂਕਿ ਮੇਰੇ ਨਾਲ ਇਹ ਚੀਜ਼ ਵਾਪਰੀ ਸੀ। ਪਹਿਲੇ ਸਾਲ ਮੈਂ PR ਇੱਕ ਸੌ ਛੱਬੀ ਲਾਈ ਤੇ ਮੈਨੂੰ ਕਿਸੇ ਨੇ ਸਲਾਹ ਵੀ ਦਿੱਤੀ ਸੀ ਵੀ ਇਹ ਵੀਰ ਪਾਣੀ ਜ਼ਿਆਦਾ ਜੀਰਦੀ ਆ, ਵੀ ਬਹੁਤ ਪਾਣੀ ਲੈਂਦੀ ਆ, ਵੀ ਇਹਨੂੰ ਤੁਸੀਂ ਪੰਜ ਦਿਨ ਬਾਅਦ ਪਾਣੀ ਬੰਦ ਕਰਿਓ। ਤਾਂ ਮੈਂ ਕਿਸਾਨ ਵੀਰੋ ਮੈਨੂੰ ਕੋਈ ਪ੍ਰੋਬਲਮ ਹੋਣ ਕਰਕੇ ਆਪਾਂ ਪਾਣੀ ਪਹਿਲਾਂ ਬੰਦ ਕਰ ਬੈਠੇ ਤੇ ਮੈਨੂੰ ਰੌਣੀ ਕਰਕੇ ਫਿਰ ਜੌਂ ਬੀਜਣੇ ਪੈ ਗਏ, ਕਣਕ ਦਾ ਟਾਈਮ ਖੁੱਸ ਗਿਆ ਸੀਗਾ। ਤਾਂ ਇਹ ਗਲਤੀ ਕਿਸਾਨ ਵੀਰੋ, ਚਾਹੇ ਤੁਹਾਡੀ ਆਲੂ ਲਾਉਣੇ ਨੇ, ਚਾਹੇ ਤੁਸੀਂ ਕਣਕ ਬੀਜਣੀ ਆ, ਚਾਹੇ ਸਰੋਂ ਬੀਜਣੀ ਆ, ਇਹ ਗਲਤੀ ਕਿਸਾਨ ਵੀਰੋ ਤੁਸੀਂ ਭੁੱਲ ਕੇ ਵੀ ਨਾ ਕਰੋ ਵੀ ਇਹਦਾ ਪਾਣੀ ਆ ਜਿਹੜਾ ਅਦਰ ਵੈਰਾਈਟੀਆਂ ਦੇ ਮੁਕਾਬਲੇ ਤੁਸੀਂ ਵਿੱਚ ਉਹਨਾਂ ਦੇ ਨਾਲ ਰਲਾ ਕੇ ਬੰਦ ਕਰ ਦਿਓ। ਇਹਦਾ ਪਾਣੀ ਉਦੋਂ ਪੰਜ ਸੱਤ ਦਿਨ ਬਾਅਦ ਬੰਦ ਕਰਿਓ, ਕਿਉਂਕਿ ਇਹਦਾ ਨਾੜ ਜ਼ਿਆਦਾ ਹਰਾ ਰਹਿੰਦਾ ਤੇ ਜ਼ਿਆਦਾ ਗਿੱਲ ਖਿੱਚਦੀ ਆ।
ਫਿਰ ਬਾਅਦ ਦੇ ਵਿੱਚ ਪਛਤਾਉਣ ਨਾਲੋਂ ਕਿਸਾਨ ਵੀਰੋ ਪਹਿਲਾਂ ਚਲੋ ਕੋਈ ਗੱਲ ਨਹੀਂ, ਜੇ ਆਪਣੇ ਮਾੜਾ ਮੋਟਾ ਪੈਰ ਦਬਦਾ ਰਹਿ ਜਾਂਦਾ ਤਾਂ ਇੱਕ ਦੋ ਦਿਨ ਲੇਟ ਵੱਢੀ ਜਾ ਸਕਦੀ ਆ, ਪਰ ਜੇਕਰ ਪਾਣੀ ਦੀ ਆਪਣੇ ਗਿੱਲੇ ਖੁਸ਼ਕ ਹੋ ਗਈ ਫੇਰ ਕਿਸਾਨ ਵੀਰੋ ਉਹਦਾ ਮਸਲਾ ਬਹੁਤ ਔਖਾ ਹੱਲ ਹੁੰਦਾ, ਕਿਉਂਕਿ ਇਸ ਵਾਰ ਸੁਪਰ ਸੀਡਰ ਦੀ ਬਿਜਾਈ ਆ ਜਿਹੜੀ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਹੋਣੀ ਆ। ਜੇਕਰ ਤੁਸੀਂ ਪੀ ਸੁਪਰ ਸੀਡਰ ਦੀ ਬਿਜਾਈ ਕਰਨੀ ਆ ਤਾਂ ਤੁਹਾਨੂੰ ਗਿੱਲ ਬਹੁਤ ਵਧੀਆ ਹੋਣੀ ਚਾਹੀਦੀ ਤੁਹਾਡੇ ਖੇਤ ਦੇ ਵਿੱਚ। ਘੱਟ ਗਿੱਲ ਨਾਲ ਤੁਹਾਡਾ ਜਿਹੜਾ ਪਾਲਾ ਉਹ ਨਹੀਂ ਪੂਰਾ ਹੋਣਾ। ਤੇ ਹੁਣ ਜਿੱਦਾਂ ਕਿਸਾਨ ਵੀਰੋ ਤੁਸੀਂ ਆਪਣੀ ਆਹ PR ਇੱਕ ਸੌ ਛੱਬੀ ਦੇਖ ਰਹੇ ਹੋ, ਇਹ ਤਿੰਨ ਅਗਸਤ ਦੀ ਲੱਗੀ ਹੋਈ ਆ ਆਹ ਕੈਰੀ, ਤੇ ਜੋ ਪਰਲੀਆਂ ਕੈਰੀਆਂ ਨੇਗੀਆਂ ਆਪਣੀਆਂ ਚਾਰ ਪੰਜ ਕਿੱਲੇ ਉਹ ਲੱਗੇ ਹੋਏ ਨੇ ਆਪਣੇ ਤੇਈ, ਚੌਵੀ, ਪੱਚੀ ਤਰੀਕ ਤੱਕ ਦੇ, ਸਤਾਈ ਤਰੀਕ ਤੱਕ ਸੌਰੀ। ਤੇ ਆਹ PR ਇੱਕ ਸੌ ਇਕੱਤੀ ਇਹ ਪਹਿਲਾਂ ਲੱਗੀ ਹੋਈ ਆਪਣੀ। ਤੇ ਕਿਸਾਨ ਵੀਰੋ ਜਿੱਦਾਂ ਹੁਣ ਇਹਨੂੰ ਆਪਾਂ ਨੇ ਅੱਜ ਪਾਣੀ ਲਾਤਾ, ਅੱਜ ਡੇਟ ਹੈਗੀ ਆਪਣੀ ਛੇ ਤਰੀਕ, ਛੇ ਅਕਤੂਬਰ, ਤੇ ਹੁਣ ਆਪਾਂ ਕਿਸਾਨ ਵੀਰੋ ਇਹਨੂੰ ਇੱਕ ਹਫ਼ਤੇ ਤੱਕ ਜਾਂ ਦਸ ਦਿਨ ਤੱਕ ਦੁਬਾਰਾ ਪਾਣੀ ਲਾ ਕੇ ਫਿਰ ਇਹਦਾ ਪਾਣੀ ਬੰਦ ਕਰ ਦਾਂਗੇ, ਕਿਉਂਕਿ ਇਹ ਆਪਣਾ ਖੇਤ ਬਹੁਤ ਡਾਕਰ ਹੈਗਾ ਤੇ ਇਹਦੇ ਵਿੱਚ ਗਿੱਲ ਆਪਾਂ ਨੂੰ ਥੋੜੀ ਜਿਹੀ ਘੱਟੇ ਚਾਹੀਦੀ ਹੁੰਦੀ ਆ, ਫਿਰ ਗੁੱਲੀ ਡੰਡਾ ਜ਼ਿਆਦਾ ਹਰਾ ਨਹੀਂ ਹੁੰਦਾ। ਤੇ ਤਾਂ ਕਰਕੇ ਕਿਸਾਨ ਵੀਰੋ ਆਪਾਂ ਇਹਦਾ ਜਿਵੇਂ ਹੁਣ ਪਹਿਲਾਂ ਪੂਸਾ ਦਾ ਸੀ ਉਰੇ ਵੀਹ ਦਿਨ ਪਹਿਲਾਂ ਪਾਣੀ ਬੰਦ ਕਰਦੇ ਸੀਗੇ, ਤੇ ਹੁਣ ਇਹਦਾ ਪਾਣੀ ਆਪਾਂ ਪੰਦਰਾਂ ਤੋਂ ਮੰਨ ਕੇ ਚਲੋ ਤੇਰਾਂ, ਚੌਦਾਂ, ਪੰਦਰਾਂ ਦਿਨ ਤੱਕ ਪਹਿਲਾਂ ਬੰਦ ਕਰਾਂਗੇ, ਪੰਜ ਦਿਨ ਪੂਸਾ ਤੋਂ ਬਾਅਦ ਪਾਣੀ ਬੰਦ ਕਰਾਂਗੇ ਇਹਦਾ। ਇਹਨੇ ਤਾਂ ਵੀ ਉਦੋਂ ਵਾਹਣ ਵੱਧ ਖੁਸ਼ਕ ਕਰ ਦੇਣਾਗਾ। ਤੇ ਮੁੰਜਰਾਂ ਸਾਰੀਆਂ ਝੁਕਾ ਚੁੱਕੀ ਆ ਆਪਣੀ ਜੀਰੀ, ਪਕਾ ਲੈਣ ਲੱਗ ਚੁੱਕੀ ਆ, ਬੂਰ ਸਾਰਾ ਝੜ ਗਿਆ ਇਹਦਾ। ਤੇ ਹੁਣ ਕਿਸਾਨ ਵੀਰੋ ਇਹਨੂੰ ਕੋਈ ਜ਼ਿਆਦਾ ਜਿੱਦਾਂ ਆਪਾਂ ਕਹੀਏ ਪਾਣੀ ਦੀ ਡੱਕ ਕੇ ਰੱਖਣ ਦੀ ਲੋੜ ਨਹੀਂ। ਸਪਰੇਅ ਇਹਦੇ ਤੇ ਇੱਕ ਤੇਲੇ ਦੀ ਆਪਾਂ ਸਪਰੇਅ ਚੈਸ ਕਰ ਚੁੱਕੇ ਆ, ਹੋਰ ਸਪਰੇਅ ਜੇ ਆਪਾਂ ਨੂੰ ਲੋੜ ਪਈ ਤਾਂ ਕਰ ਦਾਂਗੇ। ਹਜੇ ਤੱਕ ਬਿਲਕੁਲ ਹੀ ਤੇਲੇ ਤੋਂ ਰਹਿਤ ਆ ਜਿਹੜੀ ਆਪਣੀ ਇਹ ਕਿਸਮ ਖੜੀ ਹੈ, ਬਹੁਤ ਵਧੀਆ ਜੀਰੀ ਖੜੀ ਹੈ। ਬਾਕੀ ਝੋਨੇ ਦੇ ਵਿੱਚ ਕਿਸਾਨ ਵੀਰੋ ਇੱਕ ਚੀਜ਼ ਦਾ ਖਾਸ ਧਿਆਨ ਹੁੰਦਾ ਵੀ ਜਿਹੜਾ ਇਹਦਾ ਮੈਨੇਜਮੈਂਟ ਪਾਣੀ ਦਾ ਉਹ ਤੇਲੇ ਨੂੰ ਵੀ ਵਧਣ ਦੇ ਵਿੱਚ ਮਦਦ ਕਰ ਦਿੰਦਾ ਜੇ ਆਪਾਂ ਨੂੰ ਬਾਹਲਾ ਡੱਕ ਡੱਕ ਪਾਣੀ ਲਾਉਣ ਲੱਗ ਜਾਈਏ ਤਾਂ। ਜਦੋਂ ਕਿਸਾਨ ਵੀਰੋ ਤੁਹਾਡੀ ਗੋਭ ਤੋਂ ਬਾਅਦ ਦੀ ਸਮੱਸਿਆ ਤਾਂ ਪਾਣੀ ਜੀਰੇ ਤੋਂ ਬਾਅਦ ਚਾਹੇ ਤੁਸੀਂ ਪਾਣੀ ਲਾਈ ਜਾਓ, ਤੁਹਾਡੇ ਛੇਤੀ ਨਾ ਉੱਲੀ ਆਵੇ ਨਾ ਤੇਲਾ ਆਵੇ। ਤੇ ਇਹ ਕਿਸਾਨ ਵੀਰੋ ਆਪਣੀ ਵੈਰਾਈਟੀ ਤਕਰੀਬਨ ਮੇਰੇ ਹਿਸਾਬ ਨਾਲ ਇਹ ਪੰਜ ਕੁ ਨਵੰਬਰ ਤੱਕ ਇਹਦੀ ਜਿਹੜੀ ਕਟਾਈ ਆ ਇਹ ਹੋ ਜਾਊਗੀ। ਤੇ ਇਹਦਾ ਪਾਣੀ ਆਪਾਂ ਮੰਨ ਕੇ ਚਲੋ ਤੁਸੀਂ ਵੀਹ ਕੁ ਨਵੰਬਰ ਤੱਕ ਆ ਵੀਹ ਕੁ ਅਕਤੂਬਰ ਸੌਰੀ ਪੰਦਰਾਂ ਅਠਾਰਾਂ ਅਕਤੂਬਰ ਤੱਕ ਇਹਦਾ ਪਾਣੀ ਆਪਾਂ ਬੰਦ ਕਰ ਦਾਂਗੇ ਦੁਬਾਰੇ ਦੇ ਕੇ। ਤਾਂ ਇਹ ਕਿਸਾਨ ਵੀਰੋ ਗੱਲ ਪੱਲੇ ਬੰਨ ਲਓ ਵੀ ਜਿਹੜੀ PR ਇੱਕ ਸੌ ਛੱਬੀ ਆ ਇਹਦਾ ਪਾਣੀ ਹੋਰ ਵੈਰਾਈਟੀਆਂ ਵਾਂਗੂ ਤੁਸੀਂ ਜ਼ਿਆਦਾ ਪਹਿਲਾਂ ਨਾ ਬੰਦ ਕਰੋ, ਕਿਉਂਕਿ ਜੇ ਪਹਿਲਾਂ ਬੰਦ ਕਰ ਲਿਆ ਵੀਰੇ ਫਿਰ ਔਖਾ ਬਹੁਤ ਹੋ ਜਾਂਦਾ। ਫਿਰ ਆਪਾਂ ਸੱਤ ਸੌ ਪੰਜ ਦੇ ਵਿੱਚ ਪਏ ਰਹਿਣੇ ਆਗੇ, ਕੋਈ ਕੁਛ ਕਰਦਾ, ਕੋਈ ਵਾਹੁਣ ਲੱਗ ਜਾਂਦਾ, ਕੋਈ ਕੁਛ, ਫਿਰ ਉਹ ਸਵਾਦ ਨਹੀਂ ਆਉਂਦਾ। ਤਾਂ ਕਰਕੇ ਕਿਸਾਨ ਵੀਰੋ ਮੈਂ ਤੁਹਾਨੂੰ ਕਹਿਣਾ ਵੀ ਹਮੇਸ਼ਾ ਮੈਨੇਜਮੈਂਟ ਪਹਿਲਾਂ ਜ਼ਰੂਰੀ ਹੈ। ਇਹ ਮੇਰਾ ਦੱਸਣ ਦਾ ਫਰਜ਼ ਆ ਕਿਉਂਕਿ ਇਹ ਮੇਰਾ ਪਰਸਨਲ ਤਜਰਬਾ ਸੀਗਾ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਿਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਆਪਾਂ ਇਸੇ ਤਰ੍ਹਾਂ ਵੀਡੀਓ ਵਧੀਆ ਤੋਂ ਵਧੀਆ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।